ਜਿਹੜੇ ਸਿੱਖ ਵਿਰੋਧੀ ਡੇਰੇ ਨੇ, ਇਹਨਾਂ ਨੂੰ ਇੰਡੀਅਨ ਸਟੇਟ ਵੱਲੋਂ ਸਰਪ੍ਰਸਤੀ ਦਿੱਤੀ ਜਾ ਰਹੀ। ਜਿਹੜੇ ਸ਼ਬਦ ਗੁਰੂ ਦਾ ਵਿਰੋਧ ਕਰ ਰਹੇ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਵੀ ਜਿੱਥੇ ਵੀ ਇਹਨਾਂ ਦੇ ਮੁਖੀ ਜਾਂਦੇ ਨੇ, ਕੋਈ ਨਿਰੰਕਾਰੀ, ਨਾਮਧਾਰੀ, ਕੋਈ ਰਾਧਾ ਸੁਆਮੀ, ਜਿੰਨੇ ਵੀ ਹੈਗੇ ਨੇ, ਇਹਨਾਂ ਨੂੰ ਵਿਸ਼ੇਸ਼ ਜਿਹੜਾ ਵਾ ਤੁਸੀਂ ਪ੍ਰੋਟੋਕਾਲ ਫੋਲੋ ਕਰਨਾ ਹੈ। ਉੱਥੇ ਵਜ਼ੀਰ, IAS ਅਫਸਰਸ ਉਹਨਾਂ ਨੂੰ ਲੈਣ ਵੀ ਜਾਂਦੇ ਨੇ, ਫੋਰਨ ਲੈਂਡਸ ਤੇ ਐਮਬੈਸੀਜ਼ ਦੇ ਅਫਸਰ ਇਹਨਾਂ ਨੂੰ ਸਲੂਟ ਕਰਦੇ ਨੇ। ਲੋਕਾਂ 'ਚ ਭਰਮ ਫੈਲਾਇਆ ਜਾਂਦਾ ਹੈ ਕਿ ਬਹੁਤ ਤਾਕਤਵਰ। ਆਸ਼ੂਤੋਸ਼ ਜਿਹੜਾ ਹੈ, ਇਹ ਛੱਤੀਸਗੜ੍ਹ ਵਾਲੀ ਸਾਈਡ ਦਾ ਹੈ, ਉਹਨੂੰ ਲਿਆਂਦਾ ਹੈ। ਉਹ ਐਸਾ ਜਿਹੜਾ ਪਗੜੀ ਵੀ ਬੰਨ੍ਹਦਾ ਤੇ ਬਾਲ ਵੀ ਖਿਲਾਰ ਲੈਂਦਾ ਸੀ। ਅੰਮ੍ਰਿਤਧਾਰੀ ਸਿੱਖ ਵੇਖੋ, ਉਹਦੇ ਮੰਡਪ, ਉਹ ਡੇਰਿਆਂ ਨੂੰ ਮੰਡਪ ਬੋਲਦੇ ਨੇ, ਉਹਦੇ ਵਿੱਚ ਧੜਾ ਧੜ ਤੁਰੇ ਜਾ ਰਹੇ ਨੇ। ਉਹਨਾਂ ਦੀ 95% ਕੰਟੈਂਟ ਗੁਰੂ ਗ੍ਰੰਥ ਸਾਹਿਬ ਦਾ ਹੁੰਦਾ ਤੇ ਐਂਡ ਤੇ ਉਹ ਕਹਿੰਦੇ ਨੇ ਵੀ ਲਿਵਿੰਗ ਗੁਰੂਡਮ ਹੈ, ਉਹ ਤੋਂ ਬਿਨਾਂ ਤੁਹਾਡਾ ਪਾਰ ਉਤਾਰਾ ਨਹੀਂ ਹੋਣਾ। ਸੋ ਇੱਕ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਤੋਂ ਤੋੜਨ ਲਈ ਇਹ ਆਲ ਏਜੰਸੀਜ਼ ਦੀ ਅਟੈਂਪਟ ਹੈ। ਹੁਣ ਜਿਹੜਾ ਸਿੱਖ ਦਾ ਕਰੈਕਟਰ ਹੈ, ਕੰਟੀਨਿਊਸਲੀ ਸਾਡੇ 'ਚ ਬਹੁਤ ਵੱਡੇ ਪੱਧਰ ਤੇ ਡਾਊਨਫਾਲ ਆਇਆ। ਹੁਣ ਜਿਹੜੀ ਸਭ ਤੋਂ ਵੱਡੀ ਇੰਸਟੀਟਿਊਸ਼ਨ ਹੈ, ਉਹ ਹੈ ਸ਼੍ਰੀ ਅਕਾਲ ਤਖਤ ਸਾਹਿਬ, ਜਿਹਦੀ ਸਰਪ੍ਰਸਤੀ ਵਿੱਚ ਸਿੱਖਾਂ ਨੇ ਇਕੱਠੇ ਵੀ ਹੋਣਾ ਤੇ ਪ੍ਰਚਾਰ ਤੇ ਪ੍ਰਸਾਰ ਕਰਨਾ ਹੈ। ਉਸ ਅਕਾਲ ਤਖਤ ਸਾਹਿਬ ਦੀ ਇੰਸਟੀਟਿਊਸ਼ਨਸ ਨੂੰ ਸਾਡੇ ਆਪ ਦੇ ਰਵਾਇਤੀ ਅਕਾਲੀਆਂ ਨੇ ਇੰਨਾ ਕਮਜ਼ੋਰ ਕਰ ਦਿੱਤਾ ਹੈ, ਇੰਨਾ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਜਿਹੜਾ ਸਿੱਖ ਵਰਡ, ਜਿਹੜਾ ਅਕਾਲ ਤਖਤ ਸਾਹਿਬ ਨਾਲ ਜੁੜੇ ਹੋਏ ਲੋਕ ਨੇ, ਉਹ ਇਵੇਂ ਸ਼ੋਅ ਕੀਤਾ ਜਾ ਰਿਹਾ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਣ ਤੁਸੀਂ ਦੇਖੋ ਨਾ ਫੜ ਫੜ ਕੇ ਲਾਏ ਜਾਂਦੇ ਨੇ। ਫਿਰ ਜਿਹੜੀ ਇੰਸਟੀਟਿਊਸ਼ਨਸ ਡੈਮੋਕ੍ਰੈਟਿਕ ਅਸੀਂ ਲੈ ਕੇ ਆਏ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ 170 SGPC member ਨੇ ਅੱਜ ਦੀ ਡੇਟ 'ਚ, 15 ਨੋਮੀਨੇਟਡ ਨੇ, 5 ਸਿੰਘ ਸਾਹਿਬਾਨ ਉਹਦੇ ਮੈਂਬਰ ਨੇ, 190 ਮੈਂਬਰ ਸੀ। ਤੁਸੀਂ ਕਦੇ ਆਪ ਦੇ ਹਲਕੇ 'ਚ ਦੇਖਿਆ ਕਿ ਲੋਕ ਧਰਮ ਪ੍ਰਚਾਰ ਕਰਦੇ ਹੋਣ? ਹੁਣ ਬਾਬੇ ਤੇ ਢੋਲਕੀਆਂ, ਛੈਣੇ, ਵਾਜੇ ਚੁੱਕ ਚੁੱਕ ਕੇ ਹਰ ਰੋਜ਼ ਕਰਦੇ ਨੇ। ਸ਼੍ਰੋਮਣੀ ਕਮੇਟੀ ਤੇ ਰਵਾਇਤੀ ਅਕਾਲੀਆਂ ਨੇ ਇੱਕ ਹੈਲੀਪੈਡ ਬਣਾਤੀ ਹੈ ਵੀ ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਬਣ ਗਿਆ, ਕੱਲ੍ਹ ਨੂੰ ਸਰਕਾਰ 'ਚ ਚੇਅਰਮੈਨ ਵੀ ਬਣ ਸਕਦਾ ਤੇ ਉਹਦਾ MLA ਦਾ ਦਾਅ ਵੀ ਲੱਗ ਸਕਦਾ।
ਸ਼੍ਰੋਮਣੀ ਕਮੇਟੀ ਦੀ ਇਸ ਕਾਰਗੁਜ਼ਾਰੀ ਕਰਕੇ ਅੱਜ ਪੰਜਾਬ ਦੇ ਸਿੱਖਾਂ ਦੇ ਹਾਲਾਤ ਪੈਦਾ ਹੋਏ ਫਿਰ।
ਬਲ ਸਿੱਖੀ ਦੇ ਬਹੁਤ ਇਹ ਸ਼੍ਰੋਮਣੀ ਕਮੇਟੀ ਸਭ ਤੋਂ ਵੱਡੀ ਜ਼ਿੰਮੇਵਾਰ ਹੈ।
ਆਏ ਦਿਨ ਹੀ ਕੋਈ ਨਾ ਕੋਈ ਮਸਲਾ ਜਿਹੜਾ ਚਰਚਾ ਦਾ ਹਿੱਸਾ ਬਣਦਾ ਹੈ। ਅਜਿਹੇ ਦੇ ਵਿੱਚ ਇੱਕ ਨਵਾਂ ਮਸਲਾ ਕਿਹਾ ਜਾ ਸਕਦਾ, ਪਰ ਪੁਰਾਤਨ ਸਮੇਂ ਦੇ ਵਿੱਚ ਵੀ ਇਸ ਮਸਲੇ ਦੇ ਨਾਲ ਸਿੱਖ ਧਰਮ ਦਾ ਜਾਂ ਸਿੱਖ ਜਥੇਬੰਦੀਆਂ ਦਾ ਬਹੁਤ ਗੂੜ੍ਹਾ ਸੰਬੰਧ ਰਿਹਾ। ਇਸ ਮਸਲੇ ਦੇ ਵਿਰੋਧ ਦੇ ਵਿੱਚ ਸਿੱਖ ਜਥੇਬੰਦੀਆਂ ਜਿਹੜੀਆਂ ਸੰਪਰਦਾਵਾਂ ਨੇ ਉਹ ਨਿੱਤਰਦੀਆਂ ਰਹੀਆਂ ਨੇ। ਉਹ ਮਸਲਾ ਜੁੜਦਾ ਹੈ ਨਿਰੰਕਾਰੀਆਂ ਦੇ ਨਾਲ। ਹਾਲ ਦੇ ਵਿੱਚ ਵੀ ਮੰਡੀ ਗੋਬਿੰਦਗੜ੍ਹ ਦੇ ਖਾਲਸਾ ਸਕੂਲ ਦੇ ਵਿੱਚ ਨਿਰੰਕਾਰੀ ਸੰਤ ਸਮਾਗਮ ਕਰਵਾਇਆ ਜਾ ਰਿਹਾ, ਤਾਂ ਇਹਦਾ ਵਿਰੋਧ ਕਰਦਿਆਂ ਹੋਇਆਂ ਬਹੁਤ ਸਾਰੇ ਪੰਥਕ ਆਗੂਆਂ ਦੇ ਵੱਲੋਂ ਵੀ ਕੰਡੈਮ ਕੀਤਾ ਜਾ ਰਿਹਾ, ਇਸ ਦੀ ਨਿਖੇਧੀ ਕੀਤੀ ਜਾ ਰਹੀ ਹੈ। ਤਮਾਮ ਸਾਰੇ ਸਵਾਲ ਨੇ ਔਰ ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਵਕੀਲ ਸਰਦਾਰ ਸਿਮਰਨਜੀਤ ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਖਾਸ ਤੌਰ ਤੇ ਇਸ ਮਸਲੇ ਨੂੰ ਸਮਝਣ ਦਾ ਯਤਨ ਕਰਦੇ ਹਾਂ ਕਿ ਮਸਲਾ ਹੈ ਕੀ ਹੈ। ਸਰ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਸਭ ਤੋਂ ਪਹਿਲਾਂ ਤਾਂ ਮੁੱਢਲਾ ਸਵਾਲ ਹੈ ਕਿ ਜਿਸ ਹਿਸਾਬ ਦੇ ਨਾਲ ਮੰਡੀ ਗੋਬਿੰਦਗੜ੍ਹ ਦੇ ਖਾਲਸਾ ਸਕੂਲ ਦੇ ਵਿੱਚ ਇਹ ਜਿਹੜਾ ਨਿਰੰਕਾਰੀ ਸੰਤ ਸਮਾਗਮ ਕਰਵਾਇਆ ਜਾ ਰਿਹਾ ਹੈ, ਇਸ ਨੂੰ ਕਿਹੜੇ ਨਜ਼ਰੀਏ ਦੇ ਨਾਲ ਦੇਖਦੇ ਹੋ? ਦੂਜੇ ਜਿਹੜੇ ਪੰਥਕ ਆਗੂ ਨੇ, ਉਹਨਾਂ ਦੇ ਵੱਲੋਂ ਵੱਡੇ ਪੱਧਰ ਤੇ ਨਿਖੇਧੀ ਕੀਤੀ ਜਾ ਰਹੀ ਹੈ, ਪਰ ਤੁਹਾਡਾ ਇਸ ਸਮਾਗਮ ਹੋਣ ਬਾਰੇ ਕੀ ਨਜ਼ਰੀਆ ਹੈ ਜੀ?
ਦੇਖੋ, ਜਿਹੜਾ ਸਮਾਗਮ ਖਾਲਸਾ ਸਕੂਲ ਦੇ ਵਿੱਚ ਹੋ ਰਿਹਾ ਹੈ, that is ਉਹ ਚਿੰਤਾ ਦਾ ਵਿਸ਼ਾ ਹੈ। ਅਸੀਂ ਸਮਾਗਮ ਕਰਨ ਤੋਂ ਰੋਕ ਨਹੀਂ ਸਕਦੇ, ਕਿਉਂਕਿ ਆਰਟੀਕਲ 19 ਕਹਿੰਦਾ ਹੈ freedom of speech and expression ਹੈਗੀ ਹੈ, ਰਾਈਟ ਟੂ ਰਿਲੀਜਨ ਵੀ ਹਰ ਬੰਦੇ ਦਾ ਹੈ। ਸੋ ਸਾਡਾ ਡਿਫਰੈਂਟ ਇਸ਼ੂਜ਼ ਨੇ। ਸਭ ਤੋਂ ਪਹਿਲੇ ਤੇ ਅੱਜ ਜਿਹੜਾ ਤੁਸੀਂ ਸਵਾਲ ਕੀਤਾ, ਇਹ ਹੈਗਾ ਹੈ ਕਿ ਮੰਡੀ ਗੋਬਿੰਦਗੜ੍ਹ ਦੇ ਵਿੱਚ ਮੁੰਡਿਆਂ ਦਾ ਖਾਲਸਾ ਸਕੂਲ ਹੈ, ਹਨਾ, ਜਿਹੜਾ ਮੈਨੂੰ ਲੱਗਦਾ ਚਾਹੇ ਸ਼੍ਰੋਮਣੀ ਕਮੇਟੀ ਦਾ ਅਦਾਰਾ ਹੋਏਗਾ, ਚਾਹੇ ਕਿਸੇ ਇੰਡੀਪੈਂਡੈਂਟ ਸਿੱਖ ਇੰਸਟੀਟਿਊਸ਼ਨ ਦਾ ਅਦਾਰਾ ਹੋਣਾ ਚਾਹੀਦਾ ਹੈ। ਖਾਲਸਾ ਸਕੂਲ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ 1978 ਦੇ ਵਿੱਚ ਜਾਰੀ ਹੋਇਆ ਹੈ ਨਿਰੰਕਾਰੀਆਂ ਦੇ ਖਿਲਾਫ। ਉਸ ਹੁਕਮਨਾਮੇ ਦੇ ਵਿੱਚ ਬਹੁਤ ਕਲੀਅਰ ਸੀ ਵੀ ਕੋਈ ਵੀ ਸਿੱਖ ਇਹਨਾਂ ਨਾਲ ਬੇਟੀ ਰੋਟੀ ਦੀ ਸਾਂਝ ਨਹੀਂ ਰੱਖੂਗਾ। ਸੋ ਹੁਕਮਨਾਮਾ ਸਟਿਲ ਅਜੇ ਅਕਾਲ ਤਖਤ ਸਾਹਿਬ ਤੋਂ ਵਾਪਸੀ ਨਹੀਂ ਹੋਇਆ ਹੈਗਾ। ਸੋ ਉਹਨਾਂ ਹਾਲਾਤਾਂ ਦੇ ਵਿੱਚ ਖਾਲਸਾ ਇੰਸਟੀਚਿਊਟ ਦੇ ਵਿੱਚ ਉਸ ਧਿਰ ਦਾ ਸਮਾਗਮ ਹੋਣਾ ਹੈ, ਉਹ ਬਰਦਾਸ਼ਤਯੋਗ ਨਹੀਂ ਹੈ। ਤੇ ਹੁਣ ਮੈਂ ਤੁਹਾਨੂੰ ਥੋੜ੍ਹੇ ਜਿਹੇ ਇਸ ਇਸ਼ੂ ਦੀ ਬੈਕਗ੍ਰਾਉਂਡ 'ਚ ਲੈ ਜਾਂਦਾ ਵੀ ਹੈ ਕੀ ਹੈ। ਮਤਲਬ ਇਹ ਨਹੀਂ ਹੈ ਕਿ ਮਤਲਬ ਇਹਨੂੰ ਡੀਪਲੀ ਡਿਸਕਸ਼ਨ ਦੀ ਲੋੜ ਹੈ ਇਸ ਵਿਸ਼ੇ ਤੇ।
ਜਿਹੜਾ ਆਪਸੀ ਡਿਸਪਿਊਟ ਰਹਿੰਦਾ ਸਿੱਖਾਂ ਦੇ ਨਾਲ
ਮਤਲਬ ਨਿਰੰਕਾਰੀ ਸਮਾਜ ਦਾ ਸਿੱਖਾਂ ਦਾ ਡਿਸਪਿਊਟ ਕੀ ਹੈਗਾ। ਇਨੀਸ਼ੀਅਲ ਸਟੇਜ ਤੇ ਕੀ ਸੀ ਵੀ ਜਦੋਂ ਮਹਾਰਾਜਾ ਮਤਲਬ ਗੁਰੂ ਸਾਹਿਬ ਦੇ ਪੀਰੀਅਡ ਤੋਂ ਬਾਅਦ ਸਿੱਖ ਮਿਸਲਾਂ 'ਚ ਚਲੇ ਜਾਂਦੇ ਨੇ, ਉਦੋਂ ਜਦੋਂ ਫੋਰਨ ਇਨਵੇਡਰਸ ਜਦੋਂ ਹਮਲਾ ਕਰਦੇ ਸੀ, ਜਿਹੜੇ ਵਿਦੇਸ਼ੀ, ਨਾਦਰ ਸ਼ਾਹ ਸੀ ਚਾਹੇ ਉਹ ਅਬਦਾਲੀ ਸੀ, ਉਹਨਾਂ ਦੇ ਜ਼ਿਹਨ ਵਿੱਚ ਇੱਕ ਗੱਲ ਬਹਿ ਗਈ ਸੀ ਵੀ ਜਿਹੜੇ ਸਿੱਖ ਨੇ ਉਹ ਇਹ ਜਿਹੜਾ ਸਰੋਵਰ ਹੈ ਦਰਬਾਰ ਸਾਹਿਬ ਦਾ, ਉਹਦੇ ਚੋਂ ਜਦੋਂ ਅੰਮ੍ਰਿਤ ਛਕ ਲੈਂਦੇ ਨੇ ਉਹ ਤੇ ਉਹਨਾਂ 'ਚ ਗੈਬੀ ਤਾਕਤ ਆ ਜਾਂਦੀ ਹੈ। ਸੋ ਉਹਨਾਂ ਨੇ ਜਿੰਨੇ ਵੀ ਅਟੈਕਸ ਕੀਤੇ, ਉਹਨਾਂ ਦਾ ਟਾਰਗੇਟ ਦਰਬਾਰ ਸਾਹਿਬ ਦਾ ਸਰੋਵਰ ਰਿਹਾ।
ਆਬੇ ਹਯਾਤ।
ਉਹਨਾਂ ਨੇ ਕਈ ਵਾਰੀ ਪੂਰਿਆ। ਉਹਨਾਂ ਨੂੰ ਲੱਗਿਆ ਕਿ ਸਰੋਵਰ ਨੂੰ ਖਤਮ ਕਰ ਦਈਏ, ਸਿੱਖਾਂ ਦੀ ਤਾਕਤ ਖਤਮ ਹੋ ਜਾਊਗੀ। ਉਸ ਤੋਂ ਬਾਅਦ ਇੱਥੇ ਬ੍ਰਿਟਿਸ਼ਰਸ ਆ ਗਏ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਗਿਆ ਹੈ, ਤੇ ਅੰਗਰੇਜ਼ ਬੜਾ ਸਿਆਣਾ ਸੀ, ਕਿਉਂਕਿ ਉਹਨੇ ਦੁਨੀਆ ਤੇ ਰੂਲ ਕੀਤਾ ਤੇ ਉਹਨੂੰ ਸਮਝ ਸੀ। ਉਹਦੇ ਜਿਹੜੇ ਸਿਆਣੇ ਥਿੰਕ ਟੈਂਕ ਸੀ, ਉਹਨਾਂ ਨੇ ਦੇਖਿਆ ਸਿੱਖ ਦੀ ਜਿਹੜੀ ਇਨਸਪੀਰੇਸ਼ਨ ਹੈ, ਸਿੱਖ ਜਿਹੜੀ ਤਾਕਤ ਲੈਂਦਾ ਹੈ, ਉਹ ਹੈਗਾ ਗੁਰੂ ਗ੍ਰੰਥ ਸਾਹਿਬ। ਜਦੋਂ ਤੱਕ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਨਹੀਂ ਤੋੜਿਆ ਜਾਏਗਾ, ਇਹਦੀ ਤਾਕਤ ਨਹੀਂ ਘਟੂਗੀ। ਹੁਣ ਉਸੇ ਕਰਕੇ ਅੰਗਰੇਜ਼ ਨੇ ਗੁਰੂ ਗ੍ਰੰਥ ਸਾਹਿਬ ਤੋਂ ਸਿੱਖ ਨੂੰ ਤੋੜਨ ਲਈ ਕਨਸਪੀਰੇਸੀ ਹੈਚ ਕੀਤੀ। ਇੱਕ ਬਾਬਾ ਦਿਆਲਾ ਜੀ ਸੀ, ਜਿਹੜੇ ਰਾਵਲਪਿੰਡੀ ਦੇ ਵਿੱਚ ਬਹੁਤ ਐਕਟਿਵ ਸੀ, ਜਿਹੜੀ ਦੇਹਧਾਰੀ ਗੁਰੂਡਮ ਦੇ ਖਿਲਾਫ ਬੋਲਦੇ ਸੀ। ਉਹਨਾਂ ਦਾ ਤਕੀਆ ਕਲਾਮ ਸੀ, ਉਹ ਕਹਿੰਦੇ ਸੀ, "ਧੰਨ ਨਿਰੰਕਾਰ, ਧੰਨ ਨਿਰੰਕਾਰ, ਦੇਹਧਾਰੀ ਹੋਣਗੇ ਖੁਆਰ।"
ਸੋ ਉਹ ਤੇ ਗੁਰੂਡਮ ਦੇ ਦੇਹਧਾਰੀ ਗੁਰੂਆਂ ਦੇ ਖਿਲਾਫ ਸੀ। ਅੰਗਰੇਜ਼ ਨੇ ਕੀ ਕੀਤਾ ਹੈ ਕਿ ਉਹਨਾਂ ਦੀ ਡੈਥ ਤੋਂ ਬਾਅਦ ਉਹਨਾਂ ਨੂੰ ਗੁਰੂ ਡਿਕਲੇਅਰ ਕਰਕੇ, ਇੱਕ ਡਿਫਾਲਟਰ ਬੰਦੇ ਨੂੰ 12ਵਾਂ ਗੁਰੂ ਡਿਕਲੇਅਰ ਕਰਕੇ ਉਹ ਇੱਕ ਨਿਰੰਕਾਰੀਆਂ 'ਚ ਗੁਰੂਡਮ ਤੋਰ ਦਿੱਤਾ ਹੈ। ਇਵੇਂ ਉਹਨਾਂ ਨੇ ਇੱਕ ਦੂਜਾ ਸੈਕਟ ਚਲਾਤਾ, ਨਾਮਧਾਰੀ। ਬਾਬਾ ਰਾਮ ਸਿੰਘ ਜੀ ਬੜੇ ਸਿੱਖ ਸੀ, ਜਦੋਂ ਉਹ ਸਿੱਖੀ ਨੂੰ ਸਮਰਪਿਤ ਸੀ, ਇਵੇਂ ਇੱਕ ਨਾਮਧਾਰੀ ਸੈਕਟ ਚਲਾਤਾ। ਜਿਹੜੇ ਇਹਨਾਂ ਦੋਨਾਂ ਸੈਕਟਸ ਦੇ ਮੁਖੀ ਨੇ, ਉਹ ਉਹਨਾਂ ਨੂੰ ਸਿੱਖ ਗੁਰੂਡਮ ਸਮਝਦੇ ਨੇ। ਇਹ ਗਾਂਹ ਗੁਰੂ ਚਲਾਈ ਜਾ ਰਹੇ ਨੇ। ਦਸਵੇਂ ਗੁਰੂ ਤੋਂ ਬਾਅਦ ਇੱਕ ਲੈਗ ਨਿਰੰਕਾਰੀਜ਼ ਨੇ ਸ਼ੁਰੂ ਕੀਤੀ ਹੋਈ ਹੈ, ਇੱਕ ਨਾਮਧਾਰੀਜ਼ ਨੇ ਸ਼ੁਰੂ ਕੀਤੀ ਹੋਈ ਹੈ। ਸੋ ਉਹਦੇ ਨਾਲ ਕੀ ਹੋ ਗਿਆ ਕਿ ਲੋਕਾਂ ਦੇ ਵਿੱਚ ਸ਼ੰਕਾ ਪੈਦਾ ਕਰਨਾ ਸ਼ੁਰੂ ਕਰਤਾ ਹੈ। ਗੁਰੂ ਗ੍ਰੰਥ ਸਾਹਿਬ, ਸਿੱਖ ਕਹਿੰਦਾ ਹੈ ਕਿ ਗੁਰੂ ਸਾਹਿਬ ਨੇ ਜਦੋਂ ਕਹਿ ਦਿੱਤਾ ਸੀ ਗੁਰੂ ਮਾਨਿਓ ਗ੍ਰੰਥ, ਸੋ ਅਸੀਂ ਤੇ 10 ਗੁਰੂ ਤੇ ਗੁਰੂ ਗ੍ਰੰਥ ਸਾਹਿਬ ਨੂੰ, ਜਿਹੜੀ ਸਿੱਖ ਦੀ ਡੈਫੀਨੇਸ਼ਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਦੇ ਵਿੱਚ ਵੀ ਲਿਖਿਆ ਹੈ ਕਿ ਉਹ ਬੰਦਾ ਸਿੱਖ ਹੈ ਜਿਹੜਾ 10 ਗੁਰੂਆਂ ਨੂੰ, ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ। ਤੇ ਸੋ ਇਹ ਜਿਹੜੀ ਅਟੈਂਪਟ ਸੀ, ਜਦੋਂ ਆਜ਼ਾਦ ਹੋਇਆ ਹਿੰਦੁਸਤਾਨ 1947 'ਚ, ਇਹਨਾਂ ਨੇ ਵੀ ਉਹਨੂੰ ਕੰਟੀਨਿਊ ਕੀਤਾ ਅੰਗਰੇਜ਼ ਦੀ ਕਨਸਪੀਰੇਸੀ ਨੂੰ। ਇਹਨਾਂ ਨੇ ਨਿਰੰਕਾਰੀਆਂ ਦੇ ਸੱਤ ਸਿਤਾਰੇ ਬਣਾ ਦਿੱਤੇ ਪੰਜ ਪਿਆਰਿਆਂ ਦੇ ਮੁਕਾਬਲੇ। ਫਿਰ ਉਹਨਾਂ ਦਿਨਾਂ ਦੇ ਵਿੱਚ ਅੱਜ ਵੀ ਟਿਲ ਕੰਟੀਨਿਊ ਹੈਗਾ ਹੈ ਕਿ ਜਿਹੜੇ ਸਿੱਖ ਵਿਰੋਧੀ ਡੇਰੇ ਨੇ, ਇਹਨਾਂ ਨੂੰ ਇੰਡੀਅਨ ਸਟੇਟ ਵੱਲੋਂ ਸਰਪ੍ਰਸਤੀ ਦਿੱਤੀ ਜਾ ਰਹੀ ਹੈ।
ਜਿੱਥੇ ਆਪੋ ਆਪਣੀਆਂ ਮਰਿਆਦਾ ਚਲਾਈਆਂ ਜਾ ਰਹੀਆਂ।
ਨਹੀਂ ਜੀ, ਮੈਂ ਪਹਿਲੇ ਤੇ ਜਿਹੜੇ ਸਿੱਖ ਵਿਰੋਧੀ ਡੇਰਿਆਂ ਦੀ ਗੱਲ ਕਰਨ ਲੱਗਿਆ, ਜਿਹੜੇ ਸ਼ਬਦ ਗੁਰੂ ਦਾ ਵਿਰੋਧ ਕਰ ਰਹੇ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਵੀ ਜਿੱਥੇ ਵੀ ਇਹਨਾਂ ਦੇ ਮੁਖੀ ਜਾਂਦੇ ਨੇ, ਕੋਈ ਨਿਰੰਕਾਰੀ, ਨਾਮਧਾਰੀ, ਕੋਈ ਰਾਧਾ ਸੁਆਮੀ, ਜਿੰਨੇ ਵੀ ਹੈਗੇ ਨੇ, ਇਹਨਾਂ ਨੂੰ ਵਿਸ਼ੇਸ਼ ਜਿਹੜਾ ਵਾ ਤੁਸੀਂ ਪ੍ਰੋਟੋਕਾਲ ਫੋਲੋ ਕਰਨਾ ਹੈ। ਉੱਥੇ ਵਜ਼ੀਰ, ਆਈਏਐਸ ਅਫਸਰਸ ਉਹਨਾਂ ਨੂੰ ਲੈਣ ਵੀ ਜਾਂਦੇ ਨੇ, ਫੋਰਨ ਲੈਂਡਸ ਤੇ ਐਮਬੈਸੀਜ਼ ਦੇ ਅਫਸਰ ਇਹਨਾਂ ਨੂੰ ਸਲੂਟ ਕਰਦੇ ਨੇ। ਲੋਕਾਂ 'ਚ ਭਰਮ ਫੈਲਾਇਆ ਜਾਂਦਾ ਹੈ ਕਿ ਬਹੁਤ ਤਾਕਤਵਰ ਨੇ। ਹੁਣ ਇੰਡੀਅਨ ਸਟੇਟ ਨੇ ਕੀ ਕੀਤਾ ਹੈ ਕਿ ਜਦੋਂ ਹੁਣ ਪਹਿਲੇ ਤੇ ਜਿਹੜੇ ਸੀ ਇਹ ਜਿੰਨੇ ਵੀ ਸੈਕਟਸ ਨੇ, ਚਾਹੇ ਕੋਈ ਰਾਧਾ ਸੁਆਮੀ ਹੈ, ਚਾਹੇ ਨਿਰੰਕਾਰੀ ਹੈ, ਚਾਹੇ ਉਹ ਨਾਮਧਾਰੀ ਹੈ, ਇਹਦਾ ਮੁਖੀ ਆਲਵੇਜ਼ ਜੱਟ ਸਿੱਖ ਹੀ ਬਣਾਇਆ ਜਾਂਦਾ ਹੈ, ਹੈ ਨਾ? ਫਿਰ ਇਹਨਾਂ ਨੇ ਹੁਣ ਲੇਟੈਸਟ ਜਿਹੜੇ ਤਜਰਬੇ ਕੀਤੇ ਨੇ, ਇਹਨਾਂ ਨੇ ਪਿਆਰਾ ਸਿੰਘ ਪਨਿਹਾਰਾ ਜਿਹੜਾ ਸੀ, ਸ਼ਡਿਊਲ ਕਾਸਟ ਸੀ ਸ਼ਾਇਦ, ਮਾਈਟ ਬੀ, ਉਹਨੂੰ ਬਣਾਇਆ ਹੈ। ਫਿਰ ਇਹਨਾਂ ਨੇ ਦੇਖਿਆ ਹੈ ਕਿ ਕੀ ਸਿੱਖ ਇਹ ਪਗੜੀ ਧਾਰੀਆਂ ਨੂੰ ਮੰਨਦੇ ਨੇ ਕਿ ਦੂਜੇ ਨੂੰ ਵੀ ਮੰਨਦੇ ਨੇ। ਫਿਰ ਇਹਨਾਂ ਨੇ ਇੱਕ ਨਵਾਂ ਤਜਰਬਾ ਕੀਤਾ ਵੀ 25-30 ਸਾਲ ਪਹਿਲੇ ਇਹਨਾਂ ਨੇ ਕੀ ਕੀਤਾ ਵੀ ਇੱਕ ਉਹ ਹੈਗਾ ਨੂਰ ਮਹਿਲ ਦੇ ਵਿੱਚ ਆਸ਼ੂਤੋਸ਼ ਜਿਹੜਾ ਹੈ, ਇਹ ਇੱਧਰ ਦਾ ਛੱਤੀਸਗੜ੍ਹ ਵਾਲੀ ਸਾਈਡ ਦਾ ਹੈ।
ਆਸ਼ੂਤੋਸ਼।
ਤੇ ਉਹਨੂੰ ਲਿਆਂਦਾ ਹੈ। ਉਹ ਐਸਾ ਜਿਹੜਾ ਪਗੜੀ ਵੀ ਬੰਨ੍ਹਦਾ ਤੇ ਬਾਲ ਵੀ ਖਿਲਾਰ ਲੈਂਦਾ ਸੀ। ਅੰਮ੍ਰਿਤਧਾਰੀ ਸਿੱਖ ਵੇਖੋ, ਉਹਦੇ ਮੰਡਪ, ਉਹ ਡੇਰਿਆਂ ਨੂੰ ਮੰਡਪ ਬੋਲਦੇ ਨੇ, ਉਹਦੇ ਵਿੱਚ ਧੜਾ ਧੜ ਤੁਰੇ ਜਾ ਰਹੇ ਨੇ। ਉਹਨਾਂ ਦੀ 95% ਕੰਟੈਂਟ ਗੁਰੂ ਗ੍ਰੰਥ ਸਾਹਿਬ ਦਾ ਹੁੰਦਾ ਹੈ ਤੇ ਐਂਡ ਤੇ ਉਹ ਕਹਿੰਦੇ ਨੇ ਵੀ ਲਿਵਿੰਗ ਗੁਰੂ ਜਿਹੜਾ ਹੈਗਾ ਹੈ, ਗੁਰੂਡਮ ਹੈ, ਉਹ ਤੋਂ ਬਿਨਾਂ ਤੁਹਾਡਾ ਪਾਰ ਉਤਾਰਾ ਨਹੀਂ ਹੋਣਾ। ਸੋ ਇੱਕ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਤੋਂ ਤੋੜਨ ਲਈ ਇਹ ਆਲ ਏਜੰਸੀਜ਼ ਦੀ ਅਟੈਂਪਟ ਹੈ।
ਗੁਰਬਾਣੀ ਨੂੰ ਆਪਣੇ ਅਨੁਸਾਰ ਵਰਤਿਆ ਜਾ ਰਿਹਾ।
ਹਾਂ, ਮਤਲਬ ਗੁਰਬਾਣੀ ਨੂੰ ਵੀ ਇਸ ਢੰਗ ਨਾਲ ਵਰਤਦੇ ਨੇ ਕਿ ਉਹਨਾਂ ਦੀ ਕਮਾਂਡ ਹੈ, ਸਿਆਣੇ ਨੇ। ਹੁਣ ਸਵਾਲ ਇਹ ਹੈ ਕਿ ਜਦੋਂ ਦਾ ਇਹ ਟਕਰਾਅ ਸ਼ੁਰੂ ਹੋ ਗਿਆ ਹੈ ਨਿਰੰਕਾਰੀਆਂ ਦਾ, ਰਾਧਾ ਸਵਾਮੀਜ਼ ਦਾ ਹੋਇਆ ਹੈ, ਇਹਨਾਂ ਇੰਸਟੀਟਿਊਸ਼ਨਸ ਨੇ ਵੇਖਿਆ ਕਿ ਸਿੱਖਾਂ ਨਾਲ ਜਿਹੜਾ ਟਕਰਾਅ ਹੈ ਉਹ ਨੁਕਸਾਨ ਕਰੂਗਾ। ਜਿਵੇਂ ਰਾਧਾ ਸੁਆਮੀ ਹੈੱਡ ਗੁਰਬਚਨ ਸਿੰਘ ਦਾ ਕਤਲ ਹੋ ਗਿਆ, ਉਹਨਾਂ ਨੇ ਸਿੱਖਾਂ ਨਾਲ ਆਪ ਦੀ ਰਿਲੇਸ਼ਨਸ਼ਿਪ ਟਕਰਾਅ ਵਾਲੀ ਕਰਕੇ ਇੱਕ ਬੈਕ ਸਟੈਪਸ ਚਲੇ ਗਏ ਨੇ। ਹੁਣ ਜਿੰਨਾ ਕਿ ਮੈਂ ਨਿਰੰਕਾਰੀਜ਼ ਬਾਰੇ ਪੜ੍ਹਿਆ ਹੈ, ਨਿਰੰਕਾਰੀਜ਼ ਨੇ ਹੁਣ ਜਿਹੜਾ ਵਾ ਆਪ ਦੇ ਇਸ਼ੂਜ਼ ਚੇਂਜ ਕਰ ਲਏ ਨੇ। ਉਹਨਾਂ ਦੇ ਇਸ਼ੂਜ਼ ਕਿਹੜੇ ਨੇ? ਉਹ ਜਿਹੜੀ ਸੋਸ਼ਲ, ਮਤਲਬ ਸੁਸਾਇਟੀ ਦੇ ਇਸ਼ੂਜ਼ ਨੇ, ਜਿਵੇਂ ਤੁਸੀਂ ਸਮਝ ਲਓ ਇਨਵਾਇਰਨਮੈਂਟ ਦੀ ਗੱਲ ਹੈ, ਪੋਲਿਊਸ਼ਨ ਦੀ ਗੱਲ ਹੈ, ਏਡਸ ਦੀ ਗੱਲ ਹੈ, ਜਿਹੜੀ ਅਲਾਮਤਾਂ ਨੇ ਅਮਲ ਜਿੰਨਾ ਜੁੜ ਸਕਦਾ।
ਜਿਹਦੇ ਨਾਲ ਹਰ ਬੰਦਾ ਜੁੜ ਸਕਦਾ ਹੈ।
ਉਹਨਾਂ ਨੇ ਇਹ ਸੋਸ਼ਲ ਇਸ਼ੂਜ਼ 'ਤੇ ਹੀ ਫੋਕਸ ਕਰਨਾ ਸ਼ੁਰੂ ਕਰਤਾ ਹੈ। ਬਲੱਡ ਕੈਂਪਸ ਲਾ ਰਹੇ ਨੇ, ਲੋਕਾਂ ਦੀ ਵੈਲਫੇਅਰ ਲਈ ਕੰਮ ਕਰ ਰਹੇ ਨੇ। ਸੋ ਉਹਨਾਂ ਨੇ ਤਾਂ ਆਪਦੇ ਆਪ ਨੂੰ ਸੁਧਾਰ ਲਿਆ ਹੈ। ਹੋਰ ਤਰੀਕੇ ਨਾਲ ਆਪ ਦੀਆਂ ਜਿਹੜੀਆਂ ਮੂਵਮੈਂਟਸ ਨੇ, ਟਕਰਾਅ ਨੂੰ ਛੱਡ ਕੇ ਉਹਨਾਂ ਨੇ ਹੋਰ ਤਰੀਕੇ ਨਾਲ ਚਲਾਉਣੀਆਂ ਸ਼ੁਰੂ ਕਰ
ਸੁਧਾਰ ਲਿਆ ਜਾਂ ਫਿਰ ਪੰਜਾਬ ਦੇ ਵਿੱਚ ਪੈਰ ਪਸਾਰਨਾ ਚਾਹੁੰਦੇ ਕਿ ਇਹਨਾਂ ਮੁੱਦਿਆਂ ਤੇ ਪੈਰ ਪਸਾਰੇ ਜਾਣ?
ਮਤਲਬ ਇੱਕ ਤਰੀਕਾ ਹੀ ਹੈਗਾ ਨਾ ਜੀ, ਤੁਸੀਂ ਟਕਰਾਅ ਬੰਦ ਕਰਕੇ ਤੁਸੀਂ ਆਪ ਦਾ ਫਲੋ ਕਰ ਰਹੇ ਹੋ। ਉਹਨਾਂ ਦਾ ਫਲੋ ਲਗਾਤਾਰ ਹੋ ਰਿਹਾ, ਪਰ ਸਿੱਖੀ ਦਾ ਫਲੋ ਕਿਉਂ ਨਹੀਂ ਹੋ ਰਿਹਾ? ਹੁਣ ਇਹ ਗੱਲ ਸਾਡੇ ਤੇ ਵੀ ਸੋਚਣ ਵਾਲੀ ਗੱਲ ਹੈ। ਮਤਲਬ ਜਿਹੜੀ ਨੈਗੇਟਿਵ ਥਾਟ ਹੈ ਕਿ ਆਪਾਂ ਗਾਲਾਂ ਹੀ ਕੱਢੀ ਜਾਣੀਆਂ, ਹੁਣ ਕੁਛ ਚੰਗੀਆਂ ਚੀਜ਼ਾਂ ਵੀ ਤਾਂ ਆਪਾਂ ਨੂੰ ਸੋਚਣ ਦੀ ਲੋੜ ਹੈ ਨਾ। ਗੁਰੂ ਸਾਹਿਬ ਦੇ ਪੀਰੀਅਡ ਦੇ ਵਿੱਚ ਵੀ ਤੁਸੀਂ ਵੇਖੋ ਨਾ, ਉਹ ਜੰਗਨਾਮਾ ਜਿਨ੍ਹਾਂ ਨੇ ਲਿਖਿਆ, ਮੈਨੂੰ ਉਹਨਾਂ ਦਾ ਨਾਮ ਸਕਿਪ ਕਰ ਗਿਆ।
ਸ਼ਾਹ ਮੁਹੰਮਦ।
ਨਹੀਂ, ਸ਼ਾਹ ਮੁਹੰਮਦ ਤੋਂ ਪਹਿਲੇ ਇੱਕ ਜੰਗਨਾਮਾ ਹੋਇਆ ਸੀ। ਉਹਦੇ ਵਿੱਚ ਉਹਨਾਂ ਨੇ ਜੰਗਨਾਮੇ ਦੇ ਵਿੱਚ ਜੋ ਆਇਆ ਸੀ ਉਦੋਂ ਮੁਗਲਜ਼ ਅਬਦਾਲੀ ਦੇ ਨਾਲ ਆਇਆ ਸੀ,
ਕਾਜ਼ੀ ਨੂਰ ਮੁਹੰਮਦ।
ਕਾਜ਼ੀ ਨੂਰ ਮੁਹੰਮਦ। ਕਾਜ਼ੀ ਨੂਰ ਮੁਹੰਮਦ ਨੇ ਸਭ ਤੋਂ ਛੋਟਾ ਵਰਡ ਸਿੱਖਾਂ ਲਈ ਯੂਜ਼ ਕੀਤਾ, ਕੁੱਤਾ, ਜਿਹੜਾ ਸਭ ਤੋਂ ਛੋਟੀ ਗੱਲ ਸੀ, ਜਿਹੜਾ ਸਭ ਤੋਂ ਰਿਸਪੈਕਟੇਬਲ ਵਰਡ ਸੀ ਉਹਦੇ ਪੂਰੇ ਵਿੱਚ। ਪਰ ਫਿਰ ਵੀ ਉਹ ਆਪਦੀ ਉਹ ਜੰਗ ਨਾਲ, ਮਤਲਬ ਕਾਜ਼ੀ ਨੂਰਦੀਨ ਲਿਖਦਾ ਹੈ ਕਿ ਜਿਹੜਾ ਸਿੱਖ ਹੈ ਉਹ ਇਸ ਕਿਸਮ ਦਾ ਕਰੈਕਟਰ ਹੈ ਕਿ ਜਿਹੜਾ ਦੇਖੋ ਕਿਸੇ ਦੀ ਔਰਤ ਵੱਲ ਨਹੀਂ ਝਾਕਦਾ ਹੈਗਾ, ਹੈ ਨਾ। ਮਤਲਬ ਜਿਹੜਾ ਘੋੜੇ 'ਤੇ ਕਾਠੀ ਹੈ ਤੇ ਹੱਥ 'ਚ ਕਿਰਪਾਨ ਹੈ, ਉਹ ਸਿੱਖੀ ਦੀ ਬਹਾਦਰੀ ਦੀ ਗੱਲ ਵੀ ਕਰਦਾ ਹੈ, ਕਰੈਕਟਰ ਦੀ ਵੀ ਗੱਲ ਕਰਦਾ ਹੈ। ਹੁਣ ਜਿਹੜਾ ਸਿੱਖ ਦਾ ਕਰੈਕਟਰ ਹੈ, ਕੰਟੀਨਿਊਸਲੀ ਸਾਡੇ 'ਚ ਬਹੁਤ ਵੱਡੇ ਪੱਧਰ 'ਤੇ ਡਾਊਨਫਾਲ ਆਇਆ ਹੈ।
ਹੁਣ ਜਿਹੜੀ ਸਭ ਤੋਂ ਵੱਡੀ ਇੰਸਟੀਟਿਊਸ਼ਨ ਹੈ, ਉਹ ਹੈ ਸ਼੍ਰੀ ਅਕਾਲ ਤਖਤ ਸਾਹਿਬ, ਜਿਹਦੀ ਸਰਪ੍ਰਸਤੀ ਵਿੱਚ ਸਿੱਖਾਂ ਨੇ ਇਕੱਠੇ ਵੀ ਹੋਣਾ ਤੇ ਪ੍ਰਚਾਰ ਤੇ ਪ੍ਰਸਾਰ ਕਰਨਾ ਹੈ। ਉਸ ਅਕਾਲ ਤਖਤ ਸਾਹਿਬ ਦੀ ਇੰਸਟੀਟਿਊਸ਼ਨਸ ਨੂੰ ਸਾਡੇ ਆਪ ਦੇ ਰਵਾਇਤੀ ਅਕਾਲੀਆਂ ਨੇ ਇੰਨਾ ਕਮਜ਼ੋਰ ਕਰ ਦਿੱਤਾ ਹੈ, ਇੰਨਾ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਜਿਹੜਾ ਸਿੱਖ ਵਰਡ, ਜਿਹੜਾ ਅਕਾਲ ਤਖਤ ਸਾਹਿਬ ਨਾਲ ਜੁੜੇ ਹੋਏ ਲੋਕ ਨੇ, ਉਹ ਇਵੇਂ ਸ਼ੋਅ ਕੀਤਾ ਜਾ ਰਿਹਾ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਣ ਤੁਸੀਂ ਦੇਖੋ ਨਾ, ਫੜ ਫੜ ਕੇ ਲਾਏ ਜਾਂਦੇ ਨੇ, ਕੋਈ ਉਹ ਪ੍ਰੋਟੋਕੋਲ ਨਹੀਂ ਹੈਗਾ ਅਕਾਲ ਤਖਤ ਸਾਹਿਬ ਤੇ। ਫਿਰ ਜਿਹੜੀ ਇੰਸਟੀਟਿਊਸ਼ਨਸ ਡੈਮੋਕ੍ਰੈਟਿਕ ਅਸੀਂ ਲੈ ਕੇ ਆਏ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ 170 SGPC member ਨੇ ਅੱਜ ਦੀ ਡੇਟ 'ਚ, 15 ਨੋਮੀਨੇਟਡ ਨੇ, 5 ਸਿੰਘ ਸਾਹਿਬਾਨ ਉਹਦੇ ਮੈਂਬਰ ਨੇ, 190 ਮੈਂਬਰ ਸੀ। ਤੁਸੀਂ ਕਦੇ ਆਪਦੇ ਹਲਕੇ 'ਚ ਦੇਖਿਆ ਕਿ ਲੋਕ ਧਰਮ ਪ੍ਰਚਾਰ ਕਰਦੇ ਹੋਣ? ਹੁਣ ਬਾਬੇ ਤੇ ਢੋਲਕੀਆਂ, ਛੈਣੇ, ਵਾਜੇ ਚੁੱਕ ਚੁੱਕ ਕੇ ਹਰ ਰੋਜ਼ ਕਰਦੇ ਨੇ। ਇਹ ਜਿਹੜੀ ਅਸੀਂ ਇਲੈਕਟਡ ਸ਼੍ਰੋਮਣੀ ਕਮੇਟੀ ਮੈਂਬਰ ਹੈ, ਇਹਨਾਂ ਦੀ ਡਿਊਟੀ ਕੀ ਹੈਗੀ ਹੈ? ਇਹਨਾਂ ਦੀ ਡਿਊਟੀ ਹੈ ਆਪਦੇ ਹਲਕੇ 'ਚ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ। ਜੇ ਕਿਤੇ ਕੋਈ ਐਂਟੀ ਸਿੱਖੀ ਗੁਰੂਡਮ ਹੈ, ਕੋਈ ਐਂਟੀ ਸਿੱਖੀ ਪ੍ਰੈਕਟਿਸ ਹੈ, ਉਹਨੂੰ ਰੋਕਣਾ ਹੈ ਤੇ ਜਿਹੜਾ ਗਰੀਬ ਸਿੱਖ ਹੈ ਉਹਦੇ ਘਰੇ ਜਾਣਾ, ਉਹਦੇ ਤੱਕ ਪਹੁੰਚ ਕਰਨਾ ਹੈ। ਤੁਸੀਂ ਦੱਸੋ, ਤੁਸੀਂ ਮੀਡੀਆ ਵਾਲੇ ਹੋ, ਕਦੇ ਤੁਸੀਂ ਸੁਣਿਆ ਕਿ ਸ਼੍ਰੋਮਣੀ ਕਮੇਟੀ ਦਾ ਕੋਈ ਮੈਂਬਰ ਪ੍ਰਚਾਰ ਕਰ ਰਿਹਾ ਹੈ? ਸ਼੍ਰੋਮਣੀ ਕਮੇਟੀ ਤੇ ਰਵਾਇਤੀ ਅਕਾਲੀਆਂ ਨੇ ਇੱਕ ਹੈਲੀਪੈਡ ਬਣਾਤੀ ਹੈ ਵੀ ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਬਣ ਗਿਆ, ਕੱਲ੍ਹ ਨੂੰ ਸਰਕਾਰ 'ਚ ਚੇਅਰਮੈਨ ਵੀ ਬਣ ਸਕਦਾ ਹੈ ਤੇ ਉਹਦਾ MLA ਦਾ ਦਾਅ ਵੀ ਲੱਗ ਸਕਦਾ ਹੈ।
ਸ਼੍ਰੋਮਣੀ ਕਮੇਟੀ ਦੀ ਇਸ ਕਾਰਗੁਜ਼ਾਰੀ ਕਰਕੇ ਅੱਜ ਪੰਜਾਬ ਦੇ ਸਿੱਖਾਂ ਦੇ ਹਾਲਾਤ ਪੈਦਾ ਹੋਏ ਫਿਰ?
ਬਲ ਸਿੱਖੀ ਦੀ ਬਹੁਤ ਇਹ ਸ਼੍ਰੋਮਣੀ ਕਮੇਟੀ ਸਭ ਤੋਂ ਵੱਡੀ ਜ਼ਿੰਮੇਵਾਰ ਹੈ, ਕਿਉਂਕਿ ਸਾਰੀ ਦਾਅਵਾ ਹੀ ਉਹ ਕਰਦੀ ਹੈ ਨਾ ਵੀ ਅਕਾਲ ਤਖਤ ਸਾਹਿਬ ਵੀ ਉਹਦੇ ਹੇਠ ਹੈ, ਸਾਰੇ ਤਖਤ ਉਹਦੇ ਹੇਠ ਨੇ, ਇੰਨੇ ਹਜ਼ਾਰਾਂ ਕਰੋੜਾਂ ਦੀ ਫੰਡਿੰਗ ਉਹਦੇ ਹੇਠ ਹੈ। ਸੋ ਅਸੀਂ ਉਹਨੂੰ ਬਲੇਮ ਕਰਾਂਗੇ ਨਾ, ਉਸ ਤੋਂ ਬਿਨਾਂ ਆਪਾਂ ਸਿੱਖ ਵੀ ਤੇ ਨਿੱਜੀ ਤੌਰ ਤੇ ਵੀ ਜ਼ਿੰਮੇਵਾਰ ਹੈਗੇ ਆ। ਹੁਣ ਪੰਜਾਬ ਦੀ ਧਰਤੀ ਤੇ ਗੁਰੂਡਮ ਡੇਰਾਵਾਦ ਇੰਨਾ ਵੱਧ ਗਿਆ ਹੈ, ਇਹ ਤੇ ਆਪਾਂ ਮੰਨ ਲਿਆ ਕਿ ਇਹਨਾਂ ਦੀ ਆਇਡੈਂਟੀਫਿਕੇਸ਼ਨ ਕਲੀਅਰ ਹੈ ਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਤੇ ਐਂਟੀ ਸਿੱਖ ਨੇ, ਤੇ ਜਿਹੜੀ ਸਿੱਖੀ ਦੇ ਭੇਸ 'ਚ ਡੇਰੇ ਵੱਧ ਰਹੇ ਨੇ, ਜਿੱਥੇ ਡੇਰੇ ਤੇ ਵੇਖਣ ਨੂੰ ਸਿੱਖੀ ਵਾਲੇ ਲੱਗਦੇ ਨੇ, ਪਰ ਉੱਥੇ ਸਾਰਾ ਗੁਰੂਡਮ ਤੇ ਡੇਰਿਆਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਵਿਅਕਤੀਤਵ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਉੱਤੇ ਅਸੀਂ ਨੱਥ ਨਹੀਂ ਪਾ ਸਕੇ। ਹੁਣ ਤੁਸੀਂ ਦੇਖੋ ਕਿ ਪੰਜਾਬ ਦੇ ਪੁਰਾਣਾ 12 ਜ਼ਿਲ੍ਹੇ ਨੇ, ਸ਼੍ਰੋਮਣੀ ਕਮੇਟੀ ਦਾ ਐਡਾ ਵੱਡਾ ਬਜਟ ਹੈ, ਜਿਸ ਕਿਸਮ ਦੀ ਲੁੱਟ ਖਸੁੱਟ, ਸਾਡਾ ਇੱਕ ਹੀ ਇੰਸਟੀਟਿਊਸ਼ਨ ਹੈ ਮੈਡੀਕਲ, ਗੁਰੂ ਰਾਮਦਾਸ ਮੈਡੀਕਲ ਕਾਲਜ, ਜਿੰਨੀ ਲੁੱਟ ਖਸੁੱਟ ਉੱਥੇ ਲੋਕਾਂ ਦੀ ਹੋ ਰਹੀ ਹੈ, ਖੱਜਲ ਖਰਾਬੀ ਹੋ ਰਹੀ ਹੈ, ਉਹ ਤੁਸੀਂ ਦੇਖਿਆ ਹੀ ਹੈ।